ਪਦ ਪੰਕਜ ਬੰਦ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਉ, ਗੁਰ ਹਿਰਦੈ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਗੁਰੂ ਹਰਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਗੁਰੂ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿਕ੍ਰਿਸ਼ਨ ਮਨਾਉ ਬਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰੂ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਤਰੁ ਤਰਾ ਪਰ ਪੁਨ ਪੁਨ ਸੀਸਾ, ਵਾਹਿਗੁਰੂ ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਏਕੰਕਾਰਾ ਸਤਿਗੁਰੂ ਤੇਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਯੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟਹਿ ਸੋਗ। ਆਤਮ ਰਸ ਜੋ ਜਾਣਹਿ, ਸੋ ਹੈ ਖਾਲਸ ਦੇਵ। ਬ੍ਰਹਮੈ ਮੋਹ ਮਹਿ ਤਾਸ ਮਹਿ, ਰੰਚਕ ਨਾਹਿਨ ਭੇਵ। ਮੂਕ ਉਚਰੈ ਸਾਸਤਰ ਖਟ, ਪਿੰਗ ਗਿਰਨ ਝੜ ਜਾਏ।
ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇਸ ਪ੍ਰਕਾਰ ਕਹੈ ਬਹੁ ਸਮਝਾਵਹਿ, ਤਦਪ ਜਰਾਮ ਨ ਚਿੰਤਾ ਜਾਵਹਿ। ਮਨ ਮਹਿ ਬਸੀ ਪਿਸਨ ਕੀ ਬਾਨੀ, ਬਿਨ ਸਤ ਦੇਖੇ ਹੋਏ ਨਾ ਹਾਨੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਚੌਰ ਛਤਰ ਤਖਤ ਦੇ ਮਾਲਕ ਗੁਰੂ ਗਰੀਬ ਨਿਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਪਾਵਨ ਸੱਚਖੰਡ ਦਰਬਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਇਹ ਪਾਵਨ ਪਵਿੱਤਰ ਸਥਾਨ ਅੰਬਾਲਾ ਸ਼ਹਿਰ ਵਿਖੇ ਪੁਰਾਣੀ ਸਬਜ਼ੀ ਮੰਡੀ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ, ਜਿੱਥੇ ਪਾਤਸ਼ਾਹ ਜੀਆਂ ਦਾ ਸੀਸ ਆਉਣਾ ਭਾਈ ਸਾਹਿਬ ਭਾਈ ਜੈਤਾ ਜੀ ਦੇ ਜ਼ਰੀਏ। ਸੋ ਤਿਸ ਸਥਾਨ ਤੇ ਪਹੁੰਚ ਸਤਿਗੁਰਾਂ ਦੇ ਦਰਸ਼ਨ ਕਰ ਰਹੇ, ਮਹਾਰਾਜ ਦੀਆਂ ਵੱਡੀਆਂ ਬਖਸ਼ਿਸ਼ਾਂ ਰਹਿਮਤਾਂ ਦੇ ਪਾਤਰ ਬਣ ਰਹੇ ਗੁਰੂ ਪਿਆਰੇ Khalsa ਜੀ, ਵੱਡੇ ਭਾਗ ਜੋ ਗੁਰੂ ਕੀ ਪਵਿੱਤਰ ਬਾਣੀ ਪੜ੍ਹਨ ਸੁਣਨ ਵਾਸਤੇ ਗੁਰੂ ਕੇ ਦਰਬਾਰ ਵਿਖੇ ਜੁੜਦੇ ਹੋ। ਸਤਿਗੁਰਾਂ ਦੀ ਪਵਿੱਤਰ ਬਾਣੀ ਦੇ ਕੀਰਤਨ ਸਰਵਣ ਕੀਤੇ ਸਮਾਂ ਹੋਇਆ ਹੈ ਗੁਰੂ ਇਤਿਹਾਸ ਦੀ ਵਿਚਾਰ ਦਾ। ਪਿਛਲੇ ਪ੍ਰਕਰਨ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਮੋਦੀ ਖਾਨਾ ਚਲਾ ਰਹੇ। ਪਿਤਾ ਜੀ ਸਮਝਾ ਵਾਪਸ ਘਰ ਨੂੰ ਤਲਵੰਡੀ ਨੂੰ ਚਲੇ ਗਏ। ਵਈ ਪੁੱਤਰ, ਹੁਣ ਇੱਕ ਸਾਲ ਨੂੰ ਆਪਾਂ ਵਿਆਹ ਕਰਨਾ ਹੈ। ਨਾਨਕ ਤੇਰਾ ਇੱਕ ਸਾਲ ਨੂੰ ਵਿਆਹ ਕਰਨਾ ਹੈ ਤੇ ਉਹਦੇ ਵਾਸਤੇ ਹੁਣ ਮਾਇਆ ਇਕੱਠੀ ਕਰ ਲਈ ਆਪਣੇ ਵਿਆਹ ਜੋਗੀ। ਸਮਝਾ ਕੇ ਪਿਤਾ ਜੀ ਚਲੇ ਗਏ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਬੇਪਰਵਾਹ ਸਤਿਗੁਰੂ ਫੇਰ ਉਵੇਂ ਹੀ ਅਤੁੱਟ ਲੰਗਰ ਲਾਏ ਹੋਏ ਮੋਦੀ ਖਾਨੇ ਤੇ। ਕਹਿੰਦੇ ਸਵੇਰ ਅੰਮ੍ਰਿਤ ਵੇਲੇ ਤੋਂ ਹੀ ਮਹਾਰਾਜ ਆਪਣਾ ਨੇਮ ਨਿਭਾਉਣ ਉਪਰੰਤ ਸਜ ਜਾਂਦੇ ਮੋਦੀ ਖਾਨੇ ਤੇ, ਆ ਕੇ ਭੀੜ ਲੱਗ ਜਾਂਦੀ ਲੈਣ ਵਾਲਿਆਂ, ਜਿਹਦੇ ਵਿੱਚ ਦੌਲਤ ਖਾਂ ਦੀ ਫੌਜ ਵੀ ਆ ਕਰਕੇ ਮਹਾਰਾਜ ਤੋਂ ਰਾਸ਼ਨ ਲੈ ਕੇ ਜਾਂਦੀ ਹੈ। ਲੋੜ ਅਨੁਸਾਰ ਰਸਤਾਂ ਬਸਤਾਂ ਮਹਾਰਾਜ ਸਰਬੱਤ ਦੀਆਂ ਝੋਲੀਆਂ ਭਰਦੇ। ਪਹਿਰ ਰਾਤ ਤੱਕ ਸਤਿਗੁਰੂ ਜੀ ਮੋਦੀ ਖਾਨਾ ਚਲਾਉਂਦੇ। ਦਿਨ ਵੀ ਤੇ ਰਾਤ ਵੀ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਨੂੰ ਬਖਸ਼ਿਸ਼ਾਂ ਕਰ ਰਹੇ। ਇਹ ਕੁਝ ਕੁ ਲੋਕਾਂ ਦੇ ਕੋਲੋਂ ਵੇਖ ਕੇ ਮਹਾਰਾਜ ਦਾ ਕੌਤਕ ਜਰਿਆ ਨਾ ਗਿਆ। ਉਹ ਆਪਸ ਦੇ ਵਿੱਚ ਤੇ ਈਰਖਾ ਕਰਦੇ ਹੀ ਸੀ, ਜਾ ਕੇ ਦੌਲਤ ਖਾਂ ਦੇ ਵੀ ਕੰਨ ਭਰਦੇ ਸੀ। ਪਰੰਤੂ ਭਾਈਆ ਜੈ ਰਾਮ ਨੂੰ ਬਿਠਾ ਕੇ ਘਰ ਦੇ ਵਿੱਚ ਤੇ ਆਖਿਆ, ਜੈ ਰਾਮ, ਉਹ ਅਸੀਂ ਤੇ ਤੇਰੇ ਸਾਕ ਸਕੇ ਸੰਬੰਧੀ ਹਾਂ, ਆਪਾਂ ਇਕੱਠੇ ਜਵਾਨ ਹੋਏ ਹਾਂ, ਇਕੱਠੇ ਬਚਪਨ ਵਿੱਚ ਰਹੇ ਹਾਂ, ਕਈ ਹਮ ਉਮਰ ਸਾਂ, ਨਗਰ ਦੇ ਰਹਿਣ ਵਾਲੇ, ਸਨੇਹ ਰੱਖਦੇ ਸੀ। ਹੁਣ ਸਨੇਹ ਕੈਸਾ ਹੁੰਦਾ ਹੈ ਦੁਨੀਆਦਾਰੀ ਦਾ, ਉਹ ਆਪਾਂ ਸਾਰੇ ਜਾਣਦੇ, ਸੰਸਾਰ ਵਿੱਚ ਰਹਿੰਦੇ। ਇਹਨਾਂ ਨੇ ਆ ਕਰਕੇ ਭਾਈਆ ਜੈ ਰਾਮ ਜੀ ਦੇ ਕੰਨ ਭਰੇ ਕਿ ਉਹ ਵੇਖ ਨਾਨਕ ਵੱਲ, ਜਿਵੇਂ ਉਹ ਮੋਦੀ ਖਾਨਾ ਲੁਟਾਉਂਦਾ ਹੈ, ਕੋਈ ਖਾਲੀ ਨਹੀਂ ਜਾਂਦਾ, ਲੈਣ ਵਾਲਿਆਂ ਦੀ ਭੀੜ ਲੱਗੀ ਹੁੰਦੀ ਹੈ। ਤੇ ਬਹੁਤੇ ਭੁੱਖੇ ਨੰਗੇ ਲੋਕ ਹੁੰਦੇ, ਭੀਖ ਲੈਣ ਵਾਲੇ, ਮੰਗਣ ਵਾਲੇ, ਜਿਨ੍ਹਾਂ ਨੂੰ ਨਾਨਕ ਖੁੱਲ੍ਹੇ ਦਿਲ ਦੇ ਨਾਲ ਵਰਤਾਉਂਦਾ ਹੈ। ਕੱਲ੍ਹ ਨੂੰ ਘਾਟਾ ਪੈ ਗਿਆ, ਵੇਖੀਂ ਸੱਜਣਾ ਭਰਨਾ ਤੈਨੂੰ ਪੈਣਾ। ਸਾਡਾ ਤੇ ਤੇਰੇ ਨਾਲ ਪ੍ਰੇਮ ਹੈ ਤਾਂ ਤੈਨੂੰ ਆਖਿਆ, ਚੁਗਲੀ ਕਰ ਦਿੱਤੀ। ਭਾਈਆ ਜੈ ਰਾਮ ਜੀ ਹੁਣ ਉਦਾਸ ਰਹਿਣ ਲੱਗੇ। ਜਦੋਂ ਉਦਾਸ ਰਹਿਣ ਲੱਗੇ, ਬੇਬੇ ਨਾਨਕੀ ਨੇ ਵੇਖ ਸਮਝ ਗਏ ਤੇ ਆਖਣਾ ਕੀਤਾ, ਬਈ ਪਤੀ ਦੇਵ, ਕੀ ਗੱਲ, ਕੀ ਇਹ ਮਾਸੂਮ ਬੜੇ ਆਪ ਜੀ, ਏਡਾ ਵਧੀਆ ਹਸਮੁਖ ਤੁਹਾਡਾ ਚਿਹਰਾ, ਤੇ ਕੀ ਗੱਲ ਹੁਣ ਉਦਾਸ ਰਹਿੰਦੇ ਹੋ, ਚਿੰਤਾ ਦਾ ਕਾਰਨ ਕੀ ਹੈ? ਭਾਈਆ ਜੈ ਰਾਮ ਜਦੋਂ ਕੋਈ ਉੱਤਰ ਨਹੀਂ ਦਿੱਤਾ, ਆਖਿਆ ਬਈ ਨਹੀਂ, ਕੋਈ ਕਾਰਨ ਨਹੀਂ। ਤੇ ਉਸ ਵੇਲੇ ਦਾਸੀ ਤੁਲਸਾ ਨੇ ਕੋਲੋਂ ਆਖਿਆ, ਬਹੂ, ਕੁਛ ਕੁ ਬੰਦੇ ਘਰ ਆਏ ਸਨ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਸੀ। ਤੇ ਉਸ ਵੇਲੇ ਬੇਬੇ ਨਾਨਕੀ ਜੀ ਸਮਝ ਗਏ ਬਈ ਕਿਸੇ ਨੇ ਫੇਰ ਵੀਰ ਦੀ ਚੁਗਲੀ ਕੀਤੀ ਹੈ।
ਤੇ ਉਸ ਵੇਲੇ ਬੇਬੇ ਨਾਨਕੀ ਆਖਿਆ, ਪਹਿਲਾਂ ਵੀ ਆਪ ਜੀ ਪਰਚਾ ਕੇ ਵੇਖਿਆ ਹੈ, ਪਰ ਹੁਣ ਕਿਉਂ ਨਹੀਂ ਤੁਸੀਂ ਫੇਰ ਉਸੇ ਗੱਲ ਨੂੰ ਰੱਖ ਲਿਆ? ਇਹ ਲੋਕ ਇਹ ਨਹੀਂ ਸਮਝ ਸਕਦੇ ਨਾਨਕ ਦੀ ਕਰਾਮਾਤ ਨੂੰ। ਤੇ ਉਸ ਵੇਲੇ ਹੁਣ ਭਾਈਆ ਜੈ ਰਾਮ, ਕਵੀ ਜੀ ਕਹਿੰਦੇ ਬਈ ਸੱਚ ਵੇਖੇ ਬਿਨਾ ਅੰਦਰੋਂ ਚਿੰਤਾ ਕਿਵੇਂ ਮਿਟੇ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਹੁਣ ਕਿਵੇਂ ਇਹਨਾਂ ਦੀ ਚਿੰਤਾ ਦੂਰ ਕੀਤੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਵੱਡੇ ਰਹਿਮਤਾਂ ਭਰੇ ਇਤਿਹਾਸ ਨੂੰ ਸਰਵਣ ਕਰੋ, ਕਰੋ ਚਿੱਤ ਬਿਰਤੀਆਂ ਨੂੰ ਇਕਾਗਰ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਧਿਆਨ ਧਰਦਿਆਂ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇਸ ਪ੍ਰਕਾਰ ਕਹਿਬੋ ਸਮਝਾਵਹਿ, ਤਦਪ ਜਰਾਮ ਨ ਚਿੰਤਾ ਜਾਵਹਿ। ਬੇਬੇ ਨਾਨਕੀ ਪਿਛਲੇ ਹੋਈ ਗੱਲ ਦਾ ਹਵਾਲਾ ਦਿੰਦਿਆਂ ਬਈ ਪਹਿਲਾਂ ਵੀ ਇਸੇ ਤਰ੍ਹਾਂ ਹੀ ਲੋਕਾਂ ਗੱਲਾਂ ਕੀਤੀਆਂ, ਆਪਾਂ ਵੀ ਮਨ ਵਿੱਚ ਬਹਿ ਕੇ, ਘਰ ਵਿੱਚ ਬਹਿ ਕੇ ਵਿਚਾਰਿਆ ਤੇ ਗੁਰੂ ਨਾਨਕ ਸਾਹਿਬ ਦਾ ਲੇਖਾ ਕਰਵਾਇਆ ਤੇ ਮਹਾਰਾਜ ਦਾ ਵਾਧਾ ਨਿਕਲਿਆ। ਇਹ ਗੱਲਾਂ ਬੇਬੇ ਨਾਨਕੀ ਜੀ ਕਰ ਰਹੇ, ਭਾਈਆ ਜੈ ਰਾਮ ਜੀਆਂ ਨੂੰ ਸਮਝਾ ਰਹੇ। ਮਨ ਮਹਿ ਬਸੀ ਪਿਸਨ ਕੀ ਬਾਨੀ, ਬਿਨ ਸਤ ਦੇਖੇ ਹੋਏ ਨਾ ਹਾਨੀ। ਤੇ ਉਹ ਜਿਹੜੇ ਲੋਕ ਸੀ ਜਿਨ੍ਹਾਂ ਚੁਗਲੀ ਕੀਤੀ ਸੀ, ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ, ਉਹ ਗੱਲਾਂ ਦਿਲ ਦਿਮਾਗ ਵਿੱਚੋਂ ਨਹੀਂ ਜਾ ਰਹੀਆਂ। ਕਵੀ ਜੀ ਕਹਿੰਦੇ, ਜਿੰਨੀ ਦੇਰ ਤੱਕ ਸਾਹਮਣੇ ਸੱਚ ਨਹੀਂ ਵੇਖ ਲੈਂਦੇ। ਭਾਈ ਬਾਲਾ ਸੁਣਾ ਰਹੇ ਬਈ ਅੱਖਾਂ ਸਾਹਮਣੇ ਸੱਚ ਨਹੀਂ ਵੇਖਦੇ, ਉਨੀ ਦੇਰ ਤੱਕ ਚਿੰਤਾ ਨਹੀਂ ਖਤਮ ਹੋਣੀ। ਸ੍ਰੀ ਨਾਨਕ ਤਬ ਅੰਤਰਜਾਮੀ, ਲਖ ਲੀਨੀ ਦੂਤਨ ਕੀ ਖਾਮੀ। ਅੰਤਰਜਾਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਇਹ ਕਚਿਆਈ ਇਹਨਾਂ ਚੁਗਲਖੋਰ ਲੋਕਾਂ ਦੀ ਮਹਾਰਾਜ ਪਾਤਸ਼ਾਹ ਜਾਣ ਗਏ। ਪੁਨ ਜਰਾਮ ਚਿੰਤਾ ਤੁਰ ਚੀਨਾ, ਜਿਹ ਮਨ ਪਿਸਨਨ ਬਾਨੀ ਭੀਨਾ। ਫੇਰ ਆਪਣੇ ਭਾਈਏ ਭਾਈਆ ਜੈ ਰਾਮ ਜੀ ਦੀ ਚਿੰਤਾ ਜਿਹੜੀ ਹੈ ਉਹ ਜਾਣ ਲਈ ਬਈ ਇਹਨਾਂ ਲੋਕਾਂ ਦੀਆਂ ਵੱਡੀਆਂ ਉਹ ਗੱਲਾਂ, ਉਹ ਕੀਤੀਆਂ ਹੋਈਆਂ ਚੁਗਲੀਆਂ, ਉਹ ਜੀਜਾ ਜੀ ਦੇ ਦਿਮਾਗ ਦਿਲ ਦੇ ਉੱਤੇ ਨੇ, ਮਹਾਰਾਜ ਜਾਣ ਗਏ। ਤਾ ਕੀ ਚਿੰਤਾ ਹਤਨੇ ਹੇਤਾ, ਗਮਨੇ ਸ੍ਰੀ ਬੇਦੀ ਕੁਲ ਕੇਤਾ। ਭਾਈਆ ਜੈ ਰਾਮ ਜੀਆਂ ਦੀ ਚਿੰਤਾ ਖਤਮ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਅੰਤਰਜਾਮੀ ਸਤਿਗੁਰੂ, ਜਿਹੜੇ ਘਟ ਘਟ ਦੀ ਜਾਣਨ ਵਾਲੇ, ਅੱਜ ਆਪਣੇ ਜੀਜਾ ਜੀ ਦੇ ਦਿਲ ਦੀ ਗੱਲ ਨੂੰ ਜਾਣ ਭਾਈਆ ਜੀਆਂ ਦੇ, ਤੇ ਉਸ ਵੇਲੇ ਮਹਾਰਾਜ ਚੱਲ ਪਏ ਘਰ ਨੂੰ। ਸਦਨ ਜਾਏ ਸਾਦਰ ਦੁਖ ਕਦਨਾ, ਬੈਸੇ ਮੰਚ ਪਰ ਪੰਕਜ ਬਦਨਾ। ਕਹਿੰਦੇ ਸੋਹਣੇ ਕਮਲ ਦੇ ਫੁੱਲ ਵਰਗੇ ਸੋਹਣੇ ਮੁਖ ਵਾਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ।
ਜਦੋਂ ਬੇਬੇ ਨਾਨਕੀ ਦੇ ਘਰ ਗਏ ਤੇ ਇੱਕ ਪਾਸੇ ਭਾਈਆ ਜੈ ਰਾਮ ਬੈਠਾ, ਬੇਬੇ ਨਾਨਕੀ ਬੈਠੀ ਹੈ। ਉਹਨਾਂ ਦੀ ਤੇ ਆਪਣੀ ਗੱਲ ਚੱਲ ਰਹੀ ਸੀ ਬਈ ਇਹ ਉਦਾਸੀ ਦਾ ਕਾਰਨ ਕੀ ਹੈ। ਸਮਝਾ ਰਹੇ ਸਨ ਬੇਬੇ ਨਾਨਕੀ ਜੀ ਆਪਣੇ ਪਤੀ ਭਾਈਆ ਜੈ ਰਾਮ ਨੂੰ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਪਹੁੰਚ ਗਏ। ਜਾ ਕਰਕੇ ਇੱਕ ਪਲੰਘਾ ਵਿਛਿਆ ਸੀ, ਉਹਦੇ ਉੱਤੇ ਜਾ ਪਾਤਸ਼ਾਹ ਚੌਂਕੜਾ ਲਾ ਬਹਿ ਗਏ। ਮਧੁਰ ਮ੍ਰਿਦੁਲ ਬੋਲੇ ਸੁਖ ਬਾਨੀ, ਜਨ ਚਿੰਤਾ ਰੁਜ ਚੂਰ ਨਸਾਨੀ। ਕਹਿੰਦੇ ਉਸ ਵੇਲੇ ਮਹਾਰਾਜ ਬੜੇ ਕੋਮਲ ਜਿਹੇ ਤੇ ਬੜੇ ਮਿੱਠੇ ਜਿਹੇ ਬੋਲ ਆਪਣੇ ਭਾਈਏ ਭਾਈਆ ਜੈ ਰਾਮ ਦੀ ਚਿੰਤਾ ਦਾ ਖਾਤਮਾ ਕਰਨ ਵਾਸਤੇ ਮਾਨੋ ਚੂਰਨ ਦੀ ਨਿਆਈਂ ਇਸ ਤਰ੍ਹਾਂ ਬੋਲੇ, ਜੀਜਾ ਜੀ ਲੇਖਾ ਕਰਵਾਈਏ, ਸਭੈ ਹਿਸਾਬ ਨਿਵਾਬ ਦਵਾਈਏ। ਜੀਜਾ ਜੀ, ਮੈਂ ਆਇਆ ਤੁਹਾਡੇ ਵੱਲ ਬਈ ਲੇਖਾ ਕਰਵਾ ਲਈਏ। ਜਿਹੜਾ ਨਵਾਬ ਵੱਲ ਆਪਣਾ ਹਿਸਾਬ ਕਿਤਾਬ ਹੈ, ਲੈਣ ਦੇਣ ਹੈ, ਉਹਦਾ ਲੇਖਾ ਕਰਵਾ ਲਈਏ। ਉਸ ਵੇਲੇ ਮਹਾਰਾਜ ਆਖੇ, ਬੀਤੇ ਬਹੁ ਬਾਸਰ ਬਿਨ ਲੇਖੇ, ਕਰਵਾਵੋ ਨਿਕਸਹਿ ਕੁਛ ਸੇਖੇ। ਤੇ ਬੜੇ ਸਮਾਂ ਹੋ ਗਿਆ ਹੈ, ਬੜੇ ਦਿਨ ਲੰਘ ਗਏ ਨੇ ਲੇਖਾ ਕੀਤਿਆਂ ਹੋਏ। ਤੇ ਚਲੋ ਨਾ ਹੁਣ ਲੇਖਾ ਕਰਵਾ ਲਈਏ, ਤੇ ਤਾਂ ਹੀ ਆਪਾਂ ਨੂੰ ਵੀ ਪਤਾ ਲੱਗੇਗਾ ਬਈ ਸਾਡਾ ਕੀ ਵਾਧਾ ਨਿਕਲਦਾ ਹੈ। ਸੁਨ ਜੈ ਰਾਮ ਹਿਰਦੇ ਹਰਖਾਇਓ, ਜਨ ਸਰਧਾ ਧਨ ਖੋਇਓ ਪਾਇਓ। ਭਾਈਆ ਜੈ ਰਾਮ ਜੀਆਂ ਨੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੁਖ ਤੋਂ ਇਹ ਬਚਨ ਸੁਣੇ ਤੇ ਮਾਨੋ ਜਿਹੜੀ ਉਹ ਸ਼ਰਧਾ ਦਾ ਧਨ ਖਤਮ ਹੋ ਰਿਹਾ ਸੀ, ਨਾਸ ਹੋ ਰਿਹਾ ਸੀ, ਵੱਡੀ ਚਿੰਤਾ ਵਿੱਚ ਸਨ, ਉਹ ਵਾਪਸ ਆ ਗਿਆ ਹੋਵੇ। ਹੁਤੀ ਚਿੰਤ ਜਾ ਕੀ ਦਿਨ ਰਾਤੀ, ਅਕਸ਼ ਮਾਤ ਸੋ ਬਨੀ ਸੁਹਾਤੀ। ਤੇ ਕਹਿੰਦੇ ਬਈ ਜਿਹਦੀ ਦਿਨ ਰਾਤ ਚਿੰਤਾ ਸੀ, ਜਿਸ ਗੱਲ ਦੀ ਸੋਚ ਸੀ ਦਿਨ ਰਾਤ, ਨਾ ਰਾਤ ਨੂੰ ਚੈਨ ਮਿਲਦਾ, ਨੀਂਦ ਨਹੀਂ ਸੀ ਆਉਂਦੀ, ਦਿਨ 'ਚ ਭੁੱਖ ਪਿਆਸ ਨਹੀਂ ਸੀ ਲੱਗਦੀ, ਬਈ ਸਾਰਾ ਦਿਨ ਨੀਵੀਂ ਪਾ ਕੇ ਸੋਚਾਂ ਦੇ ਵਿੱਚ ਹੀ ਲੰਘ ਜਾਂਦਾ ਸੀ। ਬਈ ਅੱਜ ਮਾਨੋ ਅਕਸ਼ ਮਾਤਰ ਐਵੇਂ ਕਹਿ ਦਈਏ, ਕਹਿੰਦੇ ਅਚਨਚੇਤ ਹੀ ਉਹ ਗੱਲ ਪੂਰੀ ਹੋ ਰਹੀ ਹੈ। ਲੇ ਨਿਦੇਸ ਗਾ ਪਾਸ ਨਿਰੇਸ਼ਾ, ਕੋਸ਼ਿਸ਼ ਪਹਿਰ ਕੀਏ ਸੁਭ ਬੇਸਾ। ਤੇ ਕਹਿੰਦੇ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਆ ਬੋਲ ਸੁਣੇ ਭਾਈਆ ਜੈ ਰਾਮ ਜੀ, ਨਾਲ ਦੀ ਨਾਲ ਰਾਜੇ ਦੇ ਕੋਲ ਜਾਣਾ ਹੈ, ਚੰਗੀ ਪੁਸ਼ਾਕ ਪਾ ਕੇ ਤਿਆਰ ਬਰ ਤਿਆਰ ਹੋ ਕੇ ਤੇ ਉਸ ਵੇਲੇ ਦੌਲਤ ਖਾਂ ਦੇ ਪਾਸ ਪਹੁੰਚ ਗਏ। ਨਿਕਟ ਬੈਠ ਕਹਿ ਸੁਨ ਨ੍ਰਿਪ ਲੋਦੀ, ਕਰਿਓ ਹਿਸਾਬ ਚਹਤ ਤੁਮ ਮੋਦੀ।
ਤੇ ਦੌਲਤ ਖਾਂ ਲੋਧੀ ਦੇ ਕੋਲ ਬੈਠ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਵਿੱਚ ਭਾਈਆ ਜੈ ਰਾਮ ਜੀ ਆਖਦੇ ਬਈ ਤੁਹਾਡਾ ਮੋਦੀ ਹੈ ਜਿਹੜਾ, ਉਹ ਹਿਸਾਬ ਕਰਨਾ ਚਾਹੁੰਦਾ ਹੈ। ਕਾਲ ਵਿਸਾਲ ਬਿਤਿਓ ਬਿਨ ਲੇਖੈ, ਆਮਦ ਖਰਚ ਉਚਿਤ ਅਬ ਦੇਖੈ। ਤੇ ਕਹਿੰਦੇ ਬਈ ਕਾਫੀ ਦਿਨ ਲੰਘ ਗਏ, ਕਿੰਨੇ ਹੀ ਮਹੀਨੇ ਹੋ ਗਏ ਨੇ ਹਿਸਾਬ ਕੀਤਿਆਂ ਨੂੰ, ਹੁਣ ਹਿਸਾਬ ਕਰ ਲਈਏ, ਪਤਾ ਲੱਗ ਜਾਏ ਖਰਚ ਦਾ ਤੇ ਆਮਦਨ ਦਾ। ਪੂਰਬ ਦੌਲਤ ਖਾਂ ਢਿੰਗ ਦੂਤੀ, ਦੁਸ਼ਟ ਲੋਕ ਮਿਲ ਕਰਤ ਬਹੂਤੀ। ਤੇ ਇਧਰ ਦੌਲਤ ਖਾਂ ਦੇ ਕੋਲ ਵੀ ਇਹਨਾਂ ਦੁਸ਼ਟ ਲੋਕਾਂ ਨੇ ਗੁਰੂ ਨਾਨਕ ਸਾਹਿਬ ਦੀ ਚੁਗਲੀ ਕੀਤੀ ਹੋਈ ਸੀ। ਭਾਈਆ ਜੈ ਰਾਮ ਨੂੰ ਤੇ ਘਰ ਬਿਠਾ ਕੇ ਚੁਗਲੀ ਕੀਤੀ, ਸਮਝਾਇਆ, ਪੜ੍ਹਾਇਆ, ਪਰੰਤੂ ਦੌਲਤ ਖਾਂ ਲੋਧੀ ਦੇ ਕੋਲ ਇਹ ਆਖਦਾ, ਕਹਿੰਦਾ ਮੇਰੇ ਕੋਲ ਵੀ ਬੜੇ ਆਉਂਦੇ ਨੇ, ਆ ਕਰਕੇ ਕਹਿੰਦੇ ਨੇ ਮੋਦੀ ਦੇ ਬਾਰੇ ਵਿੱਚ ਬੜੀਆਂ ਗੱਲਾਂ ਆਉਂਦੀਆਂ ਨੇ। ਸਰਬ ਦਰਬ ਕੋ ਖੋ ਕਰ ਨਾਨਕ ਹੋਏ ਪਲਾਇਨ ਕਬਹਿ ਅਚਾਨਕ। ਉਹ ਸਾਰੇ ਗੱਲ ਆਖਦੇ ਕਿ ਤੇਰਾ ਮੋਦੀ ਹੈ ਜਿਹੜਾ, ਉਹ ਨਾਨਕ ਧਨ ਗਵਾ ਕੇ, ਮੋਦੀ ਖਾਨਾ ਲੁਟਾ ਕੇ, ਜਿਸ ਦਿਨ ਘਾਟਾ ਦਿਸਿਆ ਉਹਨੇ ਹਰਨ ਹੋ ਜਾਣਾ, ਉਹਨੇ ਭੱਜ ਜਾਣਾ ਹੈ, ਉਹਨੇ ਦੱਸਣਾ ਕੋਈ ਨਹੀਂ ਹੈ। ਸੁਨਤ ਜੈਰਾਮ ਬਚਨ ਭੂਪਾਲਾ, ਬੋਲਿਓ ਸੰਸਾ ਮੁਝੈ ਬਿਸਾਲਾ। ਇਧਰ ਭਾਈਆ ਜੈ ਰਾਮ ਜੀ ਵੀ ਕਹਿੰਦੇ, ਬਸ ਇਹੋ ਹੀ ਗੱਲ ਮੇਰੇ ਕੋਲ ਵੀ ਆਈ ਹੈ। ਜਿਵੇਂ ਤੁਹਾਡੇ ਕੋਲ ਆ ਗੱਲ ਆਈ ਹੈ, ਨਾਨਕ ਜੀਆਂ ਦਾ ਇਹ ਬਚਨ ਮੇਰੇ ਕੋਲ ਵੀ ਆਇਆ ਹੈ, ਮੇਰਾ ਵੀ ਮਨ ਸੰਸੇ ਦੇ ਵਿੱਚ ਹੈ। ਲੇਖੇ ਤੇ ਸੋ ਹੋਏ ਬਿਨਾਸੀ, ਬੋਲ ਲੇਹੋ ਤਾਂ ਕੋ ਮਮ ਪਾਸੀ। ਤੇ ਉਸ ਵੇਲੇ ਭਾਈਆ ਜੈ ਰਾਮ ਵੀ ਕਹਿਣ ਲੱਗੇ ਦੌਲਤ ਖਾਂ ਨੂੰ, ਕਹਿੰਦੇ ਬਈ ਵੇਖ ਲੇਖਾ ਹੋਵੇਗਾ, ਉਹਦੇ ਤੋਂ ਗੱਲ ਕਲੀਅਰ ਹੋ ਜਾਏਗੀ, ਪਤਾ ਲੱਗ ਜਾਏਗਾ ਕੀ ਗੁਰੂ ਨਾਨਕ ਸਾਹਿਬ ਦਾ ਦੇਣਾ ਨਿਕਲਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਕੋਈ ਵਾਧਾ ਨਿਕਲਦਾ, ਪਤਾ ਲੱਗ ਜਾਏਗਾ। ਆਪਾਂ ਫਿਰ ਇੰਜ ਕਰੀਏ ਬਈ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੁਲਾ ਲਈਏ। ਉਸ ਵੇਲੇ ਭਾਈਆ ਜੈ ਰਾਮ ਜੀ ਦੌਲਤ ਖਾਂ ਲੋਧੀ ਦੇ ਨਾਲ ਗੱਲ ਹੋ ਰਹੀ। ਨਿਧਾ ਦਿਜ ਜੈ ਰਾਮ ਪਠਾਇਆ, ਆ ਨਿਧੇ ਬਚਨ ਅਲਾਇਆ। ਭਾਈਆ ਜੈ ਰਾਮ ਜੀਆਂ ਨੇ ਪੰਡਤ ਨਿਧਾ ਜੀ ਭੇਜਣਾ ਕੀਤਾ ਬਈ ਪੰਡਤ ਜੀ ਜਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੁਲਾ ਲਿਆਓ। ਇਹਨਾਂ ਨੇ ਆ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਖਬਰ ਦਿੱਤੀ ਹੈ ਬਈ ਤੁਹਾਨੂੰ ਬੁਲਾਇਆ ਹੈ।
ਦੌਲਤ ਖਾਂ ਨੇ। ਚਲੋ ਆਪ ਕਰ ਲੀਜੈ ਲੇਖਾ, ਨ੍ਰਿਪ ਬੁਲਾਏ ਜਹ ਸਭਾ ਵਿਸੇਖਾ। ਚਲੋ ਭਾਈ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਆਪ ਜੀਆਂ ਨੂੰ ਦੌਲਤ ਖਾਂ ਨੇ ਸੱਦਿਆ ਹੈ। ਆਪਣੀ ਸਭਾ ਦੇ ਵਿੱਚ ਦੌਲਤ ਖਾਂ ਬੈਠਾ ਹੈ, ਉੱਥੇ ਤੁਹਾਨੂੰ ਬੁਲਾ ਲਿਆ। ਕਹਿ ਬਾਲਾ ਸ੍ਰੀ ਅੰਗਦ ਪੂਰਨ, ਸੁਨੋ ਤਿਆਰ ਭਏ ਤਬ ਤੂਰਨ। ਭਾਈ ਬਾਲਾ ਕਹਿੰਦਾ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਜਦੋਂ ਇਹ ਖਬਰ ਪਹੁੰਚੀ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਤਿਆਰ ਹੋ ਗਏ, ਤਿਆਰੀ ਕਰ ਲਈ ਹੈ ਜਾਣ ਦੀ। ਵਹੀ ਵਿਸਾਲ ਦੀਨ ਮੁਝ ਹਾਥਾ, ਗਮਨ ਕੀਓ ਨ੍ਰਿਪ ਢਿਗ ਜਗਨਾਥ। ਭਾਈ ਬਾਲਾ ਸਾਹਿਬ ਜੀ ਕਹਿੰਦੇ ਬਈ ਵਹੀ ਇੱਕ ਵੱਡੀ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਮੈਨੂੰ ਚੁਕਵਾ ਦਿੱਤੀ, ਵੱਡੀ ਵਹੀ ਇੱਕ ਮੇਰੇ ਸਿਰ ਤੇ ਚੁਕਵਾ ਦਿੱਤੀ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਅੱਗੇ ਅੱਗੇ, ਮੈਂ ਮਹਾਰਾਜ ਦਾ ਉਹ ਵਹੀ ਖਾਤਾ ਲੈ ਕੇ ਸਤਿਗੁਰਾਂ ਦੇ ਪਿੱਛੇ ਪਿੱਛੇ ਜਾ ਚੱਲ ਪਿਆ। ਮੰਦ ਮੰਦ ਸੁੰਦਰ ਗਤ ਭਾਰੀ, ਪਹੁੰਚਤ ਭਏ ਤਬ ਸਭਾ ਮਝਾਰੀ। ਬੜੇ ਸੋਹਣੇ ਕੋਮਲ ਚਰਨਾਂ ਦੇ ਨਾਲ ਕਹਿੰਦੇ ਹੌਲੇ ਹੌਲੇ ਚੱਲਦਿਆਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਅੱਗੇ ਅੱਗੇ, ਮੈਂ ਮਹਾਰਾਜ ਦੇ ਪਿੱਛੇ ਪਿੱਛੇ ਤੁਰਿਆ ਆਉਂਦਾ ਸਾਂ। ਅਸੀਂ ਪਹੁੰਚ ਗਏ ਰਾਜੇ ਦੇ ਕੋਲ। ਕਾਜੀ ਖਾਨ ਦੀਵਾਨ ਮੁਲਾਨੇ, ਜਹ ਬੈਸੇ ਨੀਕੇ ਕਰ ਬਾਨੇ। ਤੇ ਜਿਹੜੇ ਜਿੰਨੇ ਉੱਥੇ ਕਾਜੀ ਸਨ, ਮੁਲਾਣੇ ਸਨ, ਹੋਰ ਇਹਦੇ ਵਜ਼ੀਰ, ਸੰਤਰੀ, ਮੰਤਰੀ, ਸਾਰਿਆਂ ਦੀ ਸਭਾ ਲੱਗੀ ਹੋਈ। ਸਭਨ ਸਿਰੋਮਨ ਦੌਲਤ ਖਾਨਾ, ਸੇਵਹਿ ਜਾਹਿ ਸੁਭਟ ਬਿਧ ਨਾਨਾ। ਤੇ ਇਹਨਾਂ ਸਾਰਿਆਂ ਦਾ ਜਿਹੜਾ ਸ਼੍ਰੋਮਣੀ ਸੀ ਦੌਲਤ ਖਾਂ, ਉਹ ਕਹਿੰਦੇ ਬਈ ਉਹ ਸੂਰਮਿਆਂ ਦੀ ਸਭਾ ਦੇ ਵਿੱਚ ਜਿਵੇਂ ਸੋਭਾ ਪਾ ਰਿਹਾ, ਤੇ ਸਾਰਿਆਂ ਨੂੰ, ਸਾਰੇ ਹੀ ਕਹਿੰਦੇ ਜਿਹੜੇ ਇਹਦੀ ਸੇਵਦੇ, ਇਹਦੇ ਹੁਕਮ ਵਿੱਚ ਰਹਿੰਦੇ। ਤਹਾਂ ਹੋਏ ਠਾਢੇ ਸੁਖ ਧਾਮਾ, ਬਿਧ ਨੀਕੀ ਸੋ ਕੀਨ ਸਲਾਮਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜਾ ਕਰਕੇ ਦੌਲਤ ਖਾਂ ਦੇ ਸਾਹਮਣੇ ਖੜੇ ਹੋਏ। ਹੁਣ ਦੌਲਤ ਖਾਂ ਮਹਾਰਾਜ ਨੂੰ ਸਲਾਮ ਕਰਦਾ, ਮਹਾਰਾਜ ਇਹਨੂੰ ਕਰਦੇ। ਸ੍ਰੀ ਗੁਰ ਦਿਸ ਨ੍ਰਿਪ ਦ੍ਰਿਸ਼ਟ ਬਿਲੋਕੀ, ਜਾਂ ਕੀ ਮਤ ਸਰਧਾ ਤੇ ਫੋਕੀ। ਹੁਣ ਦੌਲਤ ਖਾਂ ਹੈ ਜਿਹੜਾ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵੱਡੀ ਮਹਿਮਾ ਨੂੰ ਨਹੀਂ ਜਾਣਦਾ। ਕਵੀ ਜੀ ਕਹਿੰਦੇ ਬਈ ਫੋਕੀ ਹੈ ਇਹਦੀ ਮੱਤ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਵੱਡੀ ਮਹਿਮਾ ਨੂੰ ਨਹੀਂ ਜਾਣਦਾ, ਸਤਿਗੁਰਾਂ ਦੇ ਉੱਤੇ ਸ਼ਰਧਾ ਨਹੀਂ ਹੈ ਇਹਨੂੰ। ਬੂਝਤ ਭਾ ਤੁਮਰ ਕੋ ਨਾਮਾ, ਭਨੀਏ ਭੋ ਮੋਦੀ ਅਭਿਰਾਮਾ। ਤੇ ਉਸ ਵੇਲੇ ਦੌਲਤ ਖਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਆਖਦਾ ਹੈ, ਕਹਿੰਦਾ, ਹੇ ਮੋਦੀ, ਤੇਰਾ ਨਾਮ ਕੀ ਹੈ?
ਆਪਣਾ ਸੋਹਣਾ ਨਾਮ ਦੱਸ ਬਈ ਤੇਰਾ ਨਾਮ ਕੀ ਹੈ? ਭਨੀਏ ਭੋ ਮੋਦੀ ਅਬਿਰਾਮਾ। ਬੋਲਣਾ ਕਰੋ ਜਰਾ। ਕਮਲ ਨੈਣ ਸੁਨ ਗਿਰਾ ਉਚਾਰੀ, ਅਹੈ ਨਾਮ ਨਾਨਕ ਨਿਰੰਕਾਰੀ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਸੁਣਿਆ ਹੈ ਵੀ ਦੌਲਤ ਖਾਂ ਨੇ ਆਖਿਆ, ਆਪਣਾ ਨਾਮ ਦੱਸ। ਮਹਾਰਾਜ ਕਹਿੰਦੇ, ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਮੈਂ ਨਹਿ ਸਮਝਿਓ ਕਹਿਓ ਤੁਮਾਰੋ, ਸੰਗ ਮਾਇਨੇ ਫੇਰ ਉਚਾਰੋ। ਉਸ ਵੇਲੇ ਦੌਲਤ ਖਾਂ ਬੋਲਿਆ, ਕਹਿੰਦਾ ਬਈ ਮੈਂ ਸਮਝਿਆ ਨਹੀਂ ਜੋ ਤੂੰ ਆਖਿਆ ਹੈ, ਤੁਹਾਡਾ ਨਾਮ ਨਾਨਕ ਮੈਂ ਸਮਝਿਆ ਨਹੀਂ, ਦੁਬਾਰਾ ਫੇਰ ਦੱਸੋ, ਇਹਦੀ ਸਮਝ ਇਹ ਦੱਸੋ ਬਈ ਇਹਦੇ ਮਾਇਨੇ ਦੱਸੋ, ਤੁਹਾਡੇ ਨਾਮ ਨਾਨਕ ਦਾ ਮਤਲਬ ਕੀ ਹੈ? ਤਬ ਜੈਰਾਮ ਬੋਲਿਓ ਮਤਸਾਲੀ, ਬੀਚ ਪਾਰਸੀ ਰੀਤ ਸੰਭਾਲੀ। ਤੇ ਉਸ ਵੇਲੇ ਹੁਣ ਭਾਈ ਬਾਲਾ ਸਾਹਿਬ ਜੀ ਨਾਲ ਖੜੇ ਹੋਏ ਤੇ ਆਪਣਾ ਅੱਖੀਂ ਡਿੱਠਾ ਮਹਾਰਾਜ ਦੇ ਨਾਲ ਚੱਲ ਕਰਕੇ ਹੱਡੀਂ ਬੀਤਿਆ ਹੋਇਆ ਸਤਿਗੁਰਾਂ ਦੇ ਨਾਲ ਸਾਰਾ ਜੀਵਨ ਸੇਵਾ ਕੀਤੀ, ਉਹ ਇਤਿਹਾਸ ਸੁਣਾਇਆ। ਤੇ ਉਸ ਵੇਲੇ ਹੁਣ ਭਾਈ ਬਾਲਾ ਸਾਹਿਬ ਜੀ ਸੁਣਾ ਰਹੇ, ਕਹਿੰਦੇ ਬਈ ਪੁੱਛਿਆ ਹੈ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਇਹਦਾ ਮਤਲਬ ਦੱਸੋ। ਕੋਲੋਂ ਭਾਈਆ ਜੈ ਰਾਮ ਜੀ ਬੋਲੇ, ਕਹਿਣ ਲੱਗੇ, ਇਹਦਾ ਮਤਲਬ ਮੈਂ ਤੁਹਾਨੂੰ ਫਾਰਸੀ ਵਿੱਚ ਦੱਸਦਾ ਹਾਂ। ਫਾਰਸੀ ਵਿੱਚ ਨਾਨਕ ਦਾ ਕੀ ਮਤਲਬ ਹੈ? ਬੇਸ਼ੁਬਹਾ ਜੋ ਬਿਨਾ ਨਮੂਨੇ, ਬੇਚਗੁਨ ਯਜ਼ਦ ਬੇਚੂਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦਾ ਵੱਡਾ ਜਸ ਕਰਦੇ ਆ। ਉਸ ਵੇਲੇ ਭਾਈਆ ਜੈ ਰਾਮ ਜੀ ਕਹਿਣ ਲੱਗੇ ਕਿ ਨਿਰਸੰਸੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜੋ ਨਾਮ ਹੈ, ਫਾਰਸੀ ਜ਼ਬਾਨ ਦੇ ਵਿੱਚ ਸੁਣ। ਉਸ ਵੇਲੇ ਦੌਲਤ ਖਾਨ ਨੂੰ ਆਖਿਆ, ਬੇਸ਼ੁਬਹਾ ਜੋ ਬਿਨਾਂ ਨਮੂਨੇ, ਕਹਿੰਦੇ ਕਿ ਜਿਹੜੇ ਨਿਰਸੰਸੇ ਅਦੁੱਤੀ ਹਨ, ਜੋ ਅਮੋਲਕ, ਐਸੇ ਅਮੋਲਕ ਨੇ ਜਿਨ੍ਹਾਂ ਦੇ ਵਰਗਾ ਹੋਰ ਕੋਈ ਹੈ ਹੀ ਨਹੀਂ। ਉਹ ਨਿਰਗੁਣ ਵੀ ਹੈ, ਉਹ ਸਰਗੁਣ ਵੀ ਹੈ, ਉਹ ਸਾਰੇ ਰੂਪਾਂ ਦੇ ਵਿੱਚ ਹੈ, ਉਹਦਾ ਕੋਈ ਵੀ ਰੂਪ ਨਹੀਂ ਹੈ। ਬੇਚਗੁਨ ਯਜ਼ਦ ਬੇਚੂਨੇ, ਕਹਿੰਦੇ ਉਹ ਕਾਰਨ ਤੋਂ ਰਹਿਤ ਨੇ ਤੇ ਉਹ ਖੁਦਾ ਦੀ ਬੇਮਿਸਾਲ, ਖੁਦਾ ਆਪ ਹੈ। ਉਸ ਵੇਲੇ ਭਾਈਆ ਜੈ ਰਾਮ ਜੀ ਕਹਿ ਰਹੇ, ਨੇਤ ਨੇਤ ਕਹਿ ਵੇਦ ਕਤੇਬਾ, ਲਖਿਓ ਨ ਕਿਤਹੂੰ ਕਰਤ ਹਿਸੇਬਾ। ਜਿਨ੍ਹਾਂ ਨੂੰ ਵੇਦ ਵੀ ਤੇ ਕਤੇਬ ਵੀ ਨੇਤ ਨੇਤ ਕਹਿੰਦੇ, ਜਿਨ੍ਹਾਂ ਦੀ ਵਡਿਆਈ, ਜਿਨ੍ਹਾਂ ਦਾ ਜਸ ਕਰਦੇ ਨੇ।
ਪਰੰਤੂ ਕਹਿੰਦੇ ਉਹਨਾਂ ਦਾ ਵੀ ਅੱਜ ਤੱਕ ਉਹ ਵੀ ਹਿਸਾਬ ਨਹੀਂ ਲਾ ਸਕਦੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿੱਡਾ ਬੇਅੰਤ ਹੈ। ਕਰਨਹਾਰ ਤਾਂ ਸਿਫਤੀ ਬੰਦਾ, ਮੈਂ ਹਉ ਕਹਿ ਨਾਨਕ ਸੁਖ ਕੰਦਾ। ਕਰਨਹਾਰ ਤਾਂ ਸਿਫਤੀ ਬੰਦਾ, ਮੈਂ ਉਹਦੀ ਸਿਫਤ ਕਰਨ ਵਾਲਾ, ਉਹਦੀ ਕਹਿਣ ਲੱਗੇ ਕਿ ਸਿਰਫ ਸਿਫਤ ਕਰਨ ਵਾਲਾ ਇਨਸਾਨ ਹਾਂ, ਬੰਦਾ ਹਾਂ। ਮੈਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਉਸ ਵੇਲੇ ਕਹਿੰਦੇ, ਮੈਂ ਹਉ ਕਹਿ ਨਾਨਕ ਸੁਖ ਕੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮੈਨੂੰ ਨਾਨਕ ਆਖਦੇ। ਬਿਗਸਾ ਬਹੁ ਨਵਾਬ ਸੁਨ ਬਾਨੀ, ਮਤ ਜਾ ਕੀ ਬਿਸ਼ਿਅਨ ਲਪਟਾਨੀ। ਖੁਸ਼ ਹੋ ਗਿਆ ਨਵਾਬ ਮਹਾਰਾਜ ਦੇ ਜਦੋਂ ਇਹ ਭਾਈਆ ਜੈ ਰਾਮ ਜੀ ਅਰਥ ਕਰਕੇ ਸੁਣਾਏ, ਖੁਸ਼ ਹੋਇਆ। ਤੇ ਉਸ ਵੇਲੇ ਵਿਸ਼ਿਆਂ ਦੇ ਵਿੱਚ ਲਿਪਟਿਆ ਹੋਇਆ ਦੌਲਤ ਖਾਂ ਕੀ ਦੁਬਾਰਾ ਕਹਿ ਰਿਹਾ, ਕਰਤ ਕਰ ਕਹਿ ਬੋਲਿਓ ਬੈਨਾ, ਮੋਦੀ ਵਿਆਹ ਲਿਓ ਕਿਤ ਕੈਨਾ। ਮਹਾਰਾਜ ਗੁਰੂ ਨਾਨਕ ਸਾਹਿਬ ਨੂੰ ਨਾ ਇੱਕ ਹੁੱਜਤ ਜਿਹੀ ਕਰਕੇ ਉਸ ਵੇਲੇ ਦੌਲਤ ਖਾਂ ਕਹਿੰਦਾ, ਮੋਦੀ, ਵਿਆਹ ਹੋ ਗਿਆ ਕਿ ਹਲੇ ਨਹੀਂ ਹੋਇਆ? ਸ਼ਾਦੀ ਹੋ ਗਈ ਤੁਹਾਡੀ ਜਾਂ ਹਜੇ ਨਹੀਂ ਕਰਵਾਈ? ਕਹਿ ਜੈ ਰਾਮ ਅਬ ਲੋ ਨ ਵਿਆਹ, ਭਾਸਨ ਬੰਦ ਆਏ ਹੈ ਸਾਹ। ਭਾਈਆ ਜੈ ਰਾਮ ਜੀ ਕੋਲੋਂ ਬੋਲੇ, ਕਹਿੰਦੇ ਜੀ ਰਿਸ਼ਤਾ ਹੋ ਗਿਆ, ਬਾ ਹੁਣ ਸਾਹਾ ਚਿੱਠੀ ਆਉਣੀ ਹੈ ਧੀ ਵਾਲਿਆਂ ਵੱਲੋਂ ਤੇ ਵਿਆਹ ਵੀ ਹੋ ਜਾਣਾ ਹੈ। ਤਵ ਪ੍ਰਤਾਪ ਕੋ ਪਾਏ ਅਲੰਬਾ, ਹੋਏ ਵਿਆਹ ਅਬ ਕੁਛ ਨਾ ਬਿਲੰਬਾ। ਤੁਹਾਡੀ ਕਿਰਪਾ ਨਾਲ ਵਿਆਹ ਵੀ ਹੋ ਜਾਣਾ ਹੁਣ, ਬਾ ਦੇਰ ਕੋਈ ਨਹੀਂ ਹੈ। ਸਮਾਂ ਆਇਆ ਲਓ ਵਿਆਹ ਦਾ ਵੀ। ਅਸ ਸੁਨ ਬੋਲਿਓ ਦੌਲਤ ਖਾਨਾ, ਸਿਫਤੀ ਬੰਦਾ ਜਿਨਹਿ ਨਿਜੈ ਵਖਾਨਾ। ਤੇ ਉਸ ਵੇਲੇ ਦੌਲਤ ਖਾਨ ਨੇ ਜਦੋਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਰਥਾਏ ਬਚਨ ਸੁਣੇ ਤੇ ਕਹਿੰਦਾ ਹੈ, ਸਿਫਤੀ ਜਿਨਹਿ, ਉਸ ਵੇਲੇ ਦੌਲਤ ਖਾਂ ਕਹਿੰਦਾ ਹੈ, ਸਿਫਤੀ ਬੰਦਾ ਜਿਨਹਿ ਵਖਾਨਾ, ਸਿਫਤ ਵਾਲਾ ਬੰਦਾ ਸੰਸਾਰ ਦੇ ਵਿੱਚ ਕਿਹੜਾ, ਜਿਹਦੀ ਵੱਡੀ ਸੋਭਾ ਹੁੰਦੀ ਹੈ। ਕਹਿੰਦਾ, ਸੋ ਸਤ ਬਾਤ ਤਬਹਿ ਲੋ ਬਰਨੀ, ਜਬ ਲੋ ਘਰ ਮੈਂ ਆਏ ਨ ਤਰਨੀ। ਇਹ ਗੱਲ ਸੱਚੀ ਹੈ ਕਿ ਬੰਦੇ ਦੀ ਸਿਫਤ ਬੰਦੇ ਦੀ ਉਸ ਵੇਲੇ ਹੀ ਕਹਿੰਦੇ ਸਤਿਕਾਰਿਆ ਜਾਂਦਾ ਜਦੋਂ ਘਰ ਦੇ ਵਿੱਚ ਘਰ ਵਾਲੀ ਆ ਜਾਂਦੀ, ਵਿਆਹਿਆ ਜਾਂਦਾ ਹੈ। ਜਤੀ ਸਤੀ ਤਪਸੀ ਰਿਖ ਜੇਤੇ, ਪਾਰ ਨ ਪਈਐ ਜਿਨਹਿ ਗਿਨੇਤੇ। ਕਿੰਨੇ ਜਤੀ ਸਤੀ ਹੋ, ਕਿੰਨੇ ਰਿਖੀ ਹੋਏ, ਕਿੰਨੇ ਤਪਸਵੀ ਹੋਏ, ਕਹਿੰਦੇ ਜਿਨ੍ਹਾਂ ਦੀ ਪਾਰ ਨਹੀਂ ਪਾਇਆ ਜਾ ਸਕਦਾ, ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਦਰਸ ਅੰਗਨਾ ਜਾਰ ਮਹਾਨਾ, ਫਸੇ ਨ ਨਿਕਸਹਿ ਅਤ ਬਲਵਾਨਾ। ਕਹਿੰਦੇ ਪਰੰਤੂ ਇਹ ਵੀ ਸਾਰੇ ਇਸਤਰੀ ਦੇ ਜਾਲ ਦੇ ਵਿੱਚ ਐਸੇ ਫਸ ਗਏ ਕਿ ਨਿਕਲ ਨਹੀਂ ਸਕੇ। ਕਿੰਨਿਆਂ ਦਾ ਜਤ ਸਤ ਭੰਗ ਕਰ ਦਿੱਤਾ ਇਸਤਰੀ ਨੇ। ਉਸ ਵੇਲੇ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਦੌਲਤ ਖਾਂ ਲੋਧੀ ਇਸਤਰੀ ਦੀ ਵੱਡੀ ਮਹਿਮਾ ਗਾਉਂਦੇ ਆ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਇੱਕ ਬਚਨ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਪਰੰਤੂ ਕੱਲ੍ਹ ਨੂੰ ਇਤਿਹਾਸ ਸਰਵਣ ਕਰਿਆ ਜੇ, ਜਦੋਂ ਦੌਲਤ ਖਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਹੁੱਜਤ ਕਰਦਾ ਹੋਇਆ ਆਖਦਾ ਹੈ, ਇਸਤਰੀ ਘਰ ਦੇ ਵਿੱਚ ਹੋਵੇ ਤੇ ਕਹਿੰਦਾ ਬਈ ਉਸ ਵੇਲੇ ਬੰਦੇ ਦੀ ਸਿਫਤ ਹੁੰਦੀ ਹੈ। ਵਿਆਹਿਆ ਹੋਇਆ ਬੰਦਾ ਹੈ ਤੇ ਘਰ ਦੇ ਵਿੱਚ ਸਤਿਕਾਰ ਹੈ। ਉਸ ਵੇਲੇ ਕਹਿੰਦਾ, ਘਰ ਵਿੱਚ ਆ ਕੇ ਬੱਚੇ ਪੁੱਛਦੇ, ਰੋਟੀ ਪਾਣੀ ਪੁੱਛਦੇ ਨੇ। ਕਿੰਨੇ ਜਤੀ ਸਤੀ, ਕਿੰਨੇ ਫਕੀਰ, ਕਿੰਨੇ ਐਸੇ ਰਿਸ਼ੀ ਮੁਨੀ ਜਿਹੜੇ ਇਸਤਰੀ ਜਾਲ ਦੇ ਵਿੱਚ ਫਸ ਗਏ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਰੋਹ ਦੇ ਵਿੱਚ ਆ ਕਰਕੇ ਦੌਲਤ ਖਾਂ ਲੋਧੀ ਦੇ ਸਾਹਮਣੇ ਖੜੇ ਹੋਏ, ਇਹੋ ਜਿਹਾ ਜਵਾਬ ਦਿੱਤਾ ਵੀ ਦੌਲਤ ਖਾਂ ਫਿਰ ਚੁੱਪ ਕਰਕੇ ਕਹਿੰਦਾ ਬਈ ਹੁਣ ਤੁਸੀਂ ਹਿਸਾਬ ਕਰਵਾ ਲਓ। ਕੱਲ੍ਹ ਨੂੰ ਸਰਵਣ ਕਰਿਆ ਜੇ, ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਗੁਰੂ ਕਾ ਪਾਵਨ ਇਤਿਹਾਸ ਵਿਚਾਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟਹਿ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰ ਨਾ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।